ਰਾ- ਪੈਸਾ ਆਇਆ ਕਿ ਨਹੀਂ ਆਇਆ, ਰਾਸ਼ਨ ਆਇਆ ਕਿ ਨਹੀਂ ਆਇਆ। ਮੇਰੇ से झूठ बोल रहे ਨੇ ਕਿ ਕੋਈ ਪੈਸਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਮੈਂ ਆਪਣਾ ਲਗਾਣਾ ਪੁਰਾਣਾ ਉਹ ਅੱਡਾ ਲਗਾਉਂਗੀ बुधवार को।
बुधवार को?
हाँ जी, मेरा बुधवार को अड्डा कैंसिल होएगा यहाँ पे।
ਨੂੰ ਲੋਕ ਤਰਸਦੇ ਨੇ, ਉਸ ਚੀਜ਼ ਨੂੰ ਇਹਨੂੰ ਛੋਟੀ ਉਮਰ ਦੇ ਦਸ ਸਾਲ ਦੀ ਉਮਰ ਦੇ ਵਿੱਚ ਮਿਲੀ।
ਪਹਿਲਾਂ ਵਾਲਾ ਮਾਮਲਾ ਹਜੇ ਸੁਲਝਿਆ ਨਹੀਂ ਸੀ ਤੇ ਨਾਲ ਹੀ ਇੱਕ ਹੋਰ ਵਿਵਾਦ ਖੜਾ ਹੋ ਗਿਆ। ਮਦਦ ਕਰਨ ਵਾਲਿਆਂ ਨੇ ਮਦਦ ਕੀਤੀ, ਭੰਡਣ ਵਾਲੇ ਭੰਡ ਗਏ। ਕੁੱਲ ਮਿਲਾ ਕੇ ਫਾਇਦਾ ਤਾਂ ਪਤਾ ਨਹੀਂ, ਨੁਕਸਾਨ ਇਸ ਬੱਚੇ ਦਾ ਹੀ ਹੋਣਾ ਹੈ। ਦੋਸਤੋ, ਇੱਕ ਵਾਰ ਫੇਰ ਤੋਂ ਦਿੱਲੀ ਵਾਲੇ ਜਸਪ੍ਰੀਤ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੈ। ਤੁਹਾਡੇ ਨਾਲ ਕੁਝ ਕੁ ਅਹਿਮ ਜਾਣਕਾਰੀ ਸਾਂਝੀ ਕਰਾਂਗੇ, ਕਿਉਂ ਦੁਬਾਰਾ ਇਹ ਪਰਿਵਾਰ ਵੱਖ-ਵੱਖ ਹੋਇਆ, ਜੋ ਜਸਪ੍ਰੀਤ ਨੂੰ ਸਪੋਰਟ ਮਿਲੀ, ਜੋ ਮਦਦ ਮਿਲੀ, ਉਸ ਦਾ ਕੀ ਬਣਿਆ, ਕਿਉਂਕਿ ਜਸਪ੍ਰੀਤ ਹੈ ਇਸ ਸਮੇਂ ਆਪਣੀ ਮਦਰ ਦੇ ਨਾਲ ਪੰਜਾਬ ਜਾ ਰਿਹਾ ਹੈ। ਇਹੋ ਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਫਿਰ ਦਿੱਲੀ ਜੋ ਫਾਸਟ ਫੂਡ ਦਾ ਕੰਮ ਹੈ ਉਹ ਕੌਣ ਕਰੇਗਾ, ਅੱਗੇ ਕਿਵੇਂ ਕੰਮ ਚੱਲਣਾ ਹੈ। ਸੋ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਜਸਪ੍ਰੀਤ ਦੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰਿਵਾਰ ਨੂੰ ਇਕਜੁੱਟ ਕੀਤਾ ਗਿਆ harmeet singh pinka ਜੀ ਦੇ ਵੱਲੋਂ। ਇੱਥੋਂ ਤੱਕ ਕਿ harmeet singh pinka ਅਤੇ tilak ਨਗਰ ਦੇ ਐਮਐਲਏ ਜਰਨੈਲ ਸਿੰਘ ਨੇ ਜਸਪ੍ਰੀਤ ਹੋਰਾਂ ਦਾ ਪਰਿਵਾਰ ਤਾਂ ਇਕੱਠਾ ਕੀਤਾ ਹੀ, ਇਸ ਪਰਿਵਾਰ ਨੂੰ ਤਾਂ ਇਕਜੁੱਟ ਕੀਤਾ ਹੀ, ਬਲਕਿ ਨਾਲ ਨਾਲ ਜਸਪ੍ਰੀਤ ਨੂੰ ਇੱਕ ਨਵੀਂ ਫੂਡ ਕਾਰਟ ਵੀ ਬਣਵਾ ਕੇ ਦਿੱਤੀ। ਉਸ ਦੀਆਂ ਤਸਵੀਰਾਂ ਵੀ ਤੁਸੀਂ ਨੇ ਦੇਖੀਆਂ, ਜਿਹੜੀ ਇਸ ਸਮੇਂ ਸੁਨਸਾਨ ਖੜੀ ਹੈ। ਸਕਰੀਨ ਤੇ ਉਹ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਜੀ ਹਾਂ, ਤੁਸੀਂ ਨੇ ਸਹੀ ਸੁਣਿਆ, ਇਹ ਕਾਰਟ ਬਿਲਕੁਲ ਇੱਕ ਦੋ ਦਿਨਾਂ ਤੋਂ ਖਾਲੀ ਹੈ, ਬਿਲਕੁਲ ਸੁਨਸਾਨ ਖੜੀ ਹੈ, ਕਿਉਂਕਿ ਦੁਬਾਰਾ ਤੋਂ ਪਰਿਵਾਰ ਵਿੱਚ ਆਪਸੀ ਕੋਈ ਗੱਲਬਾਤ ਹੋਈ। ਜਸਪ੍ਰੀਤ ਦੀ ਮਾਤਾ ਜੀ ਨੇ ਬੀਤੇ ਦਿਨੀ ਇੱਕ ਬਲੌਗਰ ਦੇ ਮਾਧਿਅਮ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਸੀ, ਲੋਕਾਂ ਤੱਕ ਆਪਣੀ ਇੱਕ ਗੱਲ ਰੱਖੀ ਸੀ। ਜਸਪ੍ਰੀਤ ਦੀ ਮਾਤਾ ਜੀ ਨੇ ਫੂਡ ਬਲੌਗਰ ਦੇ ਮਾਧਿਅਮ ਨਾਲ ਇੱਕ ਵੀਡੀਓ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਸਪ੍ਰੀਤ ਦੀ ਜੋ ਵੀ ਮਦਦ ਹੋਈ, ਚਾਹੇ ਉਹ ਕੋਈ ਰੋ ਮਟੀਰੀਅਲ ਦੇ ਕੇ ਗਿਆ ਜਾਂ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਮਦਦ ਹੋਈ ਹੈ, ਮੈਨੂੰ ਜਸਪ੍ਰੀਤ ਦੀ ਭੂਆ ਅਤੇ ਉਸ ਦਾ ਜਿਹੜਾ ਲੜਕਾ ਹੈ ਉਹ ਕੋਈ ਕੁਝ ਨਹੀਂ ਦੱਸ ਰਿਹਾ, ਉਸ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਦੇ ਰਿਹਾ, ਮੈਨੂੰ ਕੋਈ ਵੀ ਹਿਸਾਬ ਕਿਤਾਬ ਦੇ ਬਾਰੇ ਨਹੀਂ ਦੱਸਿਆ ਜਾ ਰਿਹਾ। ਇਸ ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਮੈਂ ਬੁੱਧਵਾਰ ਨੂੰ ਆਪਣੀ ਖੁਦ ਦੀ ਪੁਰਾਣੀ ਕਾਰਟ ਹੀ ਲਾਵਾਂਗਾ, ਜਿਵੇਂ ਪਹਿਲਾਂ ਕੰਮ ਕਰਦੇ ਸੀ ਕਿ ਉਸੇ ਤਰੀਕੇ ਨਾਲ ਹੀ ਅਸੀਂ ਕੰਮ ਕਰਾਂਗੇ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ। ਸਭ ਤੋਂ ਪਹਿਲਾਂ ਤੁਸੀਂ ਇਹ ਵਾਇਰਲ ਵੀਡੀਓ ਦੇਖੋ ਜਸਪ੍ਰੀਤ ਦੇ ਮਾਤਾ ਜੀ ਦੀ।
ਮੇਰੇ ਕੋਲ ਇਸ ਟਾਈਮ ਪੈਸਾ ਆ ਗਿਆ, ਇਸ ਲਈ ਗਏ ਨੇ।
किन किन के पास, कि किना कोल?
ਉਹਦੇ ਨਣਾਨ ਦੇ ਮੁੰਡੇ ਨਾਲ ਗਿਆ, ਬੂਆ ਦੇ ਪਾਸ।
बुआ बुआ के पास, बुआ के लड़का गुरमुख सिंह जो है, गुरमुख सिंह का पैसा आ गया तो।
ਹਾਂਜੀ, ਉਹਨਾਂ ਨਾਲ ਪੈਸਾ ਆ ਗਿਆ ਉਹਨਾਂ ਦੇ ਕੋਲ।
हाँ जी,
ਔਰ ਦੂਸਰੀ ਗੱਲ ਹੈ, ਮੈਨੂੰ ਪਤਾ ਹੀ ਨਹੀਂ ਰਹੇ ਰਾਤ ਪੈਸਾ ਆਇਆ ਕਿ ਨਹੀਂ ਆਇਆ, ਰਾਸ਼ਨ ਆਇਆ ਕਿ ਨਹੀਂ ਆਇਆ। ਮੇਰੇ से झूठ बोल रहे ਨੇ ਕਿ ਕੋਈ ਪੈਸਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ। ਔਰ ਇੱਕ ਅੱਡਾ ਜੋ ਮੈਂ ਆਪਣਾ ਲਗਾਣਾ ਪੁਰਾਣਾ ਉਹ ਅੱਡਾ ਲਗਾਉਂਗੀ बुधवार को।
बुधवार को।
हाँ जी, मेरा बुधवार को अड्डा कैंसिल होएगा यहाँ पे।
तो ਤੁਹਾਨੂੰ ਪੈਸੇ ਜਿੰਨੇ ਵੀ ਹਜੇ ਤੱਕ ਆਏ, ਕੁਝ ਮਿਲਿਆ ਵੈਸੇ?
ਨਹੀਂ ਮਿਲਿਆ ਵੀਰ ਜੀ, ਦੱਸ ਹੀ ਨਹੀਂ ਰਹੀ, ਕੁਛ ਹੀ ਨਹੀਂ ਦੱਸ ਰਹੀ।
ਤੇ ਕੀ ਕਰਦੇ ਨੇ ਜਦ ਤੁਸੀਂ ਪੁੱਛਦੇ ਹੋ ਕੀ ਕਰਦੇ ਕੀ ਨੇ ਉਹ?
ਦੱਸ ਹੀ ਨਹੀਂ ਰਹੀ ਵੀਰੇ, ਕੁਛ ਹੀ ਨਹੀਂ ਦੱਸ ਰਹੀ।
ਤੇ ਸਾਰਾ ਉਹਨਾਂ ਕੋਲ ਹੈ।
ਹਾਂਜੀ, ਦੱਸ ਹੀ ਨਹੀਂ ਰਹੀ। ਇੰਨਾ ਇੰਨਾ ਰਾਸ਼ਨ ਹੈ ਤਾਂ ਵੀ ਨਹੀਂ ਦੱਸ ਰਹੀ।
ਤੇ ਜਸਪ੍ਰੀਤ
ਕਹਿੰਦੀ ਮੇਰਾ ਰਾਸ਼ਨ ਹੈ, ਮੈਂ ਆਪਣਾ ਰਾਸ਼ਨ ਲੈ ਕੇ ਆਈ ਹਾਂ, ਤੁਹਾਡਾ ਕੋਈ ਹੱਕ ਨਹੀਂ ਹੈ।
ਇਹ ਵੀਡੀਓ ਇੱਕ ਵਾਰ ਸਮਝੌਤਾ ਹੋਣ ਤੋਂ ਬਾਅਦ ਹੀ ਹੈ। ਜਸਪ੍ਰੀਤ ਅਤੇ ਜਸਪ੍ਰੀਤ ਦੇ ਮਾਤਾ ਜੀ ਨੇ ਕਈ ਦਿਨ ਕਾਰਟ ਬੰਦ ਕਰ ਰੱਖੀ ਹੈ। ਜਸਪ੍ਰੀਤ ਦੀ ਭੂਆ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਛੋਟੀ ਬੱਚੀ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉਹੀ ਕਾਰਟ ਤੇ ਦਿਖਾਈ ਦੇ ਰਹੇ ਨੇ। ਜਸਪ੍ਰੀਤ ਅਤੇ ਜਸਪ੍ਰੀਤ ਦੀ ਮਾਤਾ ਜੀ ਇੱਥੇ ਮੌਜੂਦ ਨਹੀਂ ਹੈ, ਬਾਕੀ ਇੱਥੇ ਕੋਈ ਵੀ ਨਹੀਂ ਹੈ। ਇਸ ਸਭ ਤੋਂ ਬਾਅਦ ਹੁਣ ਤੁਹਾਨੂੰ ਦੱਸਣਾ ਚਾਹਾਂਗੇ ਕਿ harmeet singh pinka ਜੀ ਨੇ ਦੁਬਾਰਾ ਤੋਂ ਇਸ ਪਰਿਵਾਰ ਦੇ ਨਾਲ ਰਾਬਤਾ ਕੀਤਾ, ਸਾਰਿਆਂ ਨੂੰ ਇੱਕ ਵਾਰ ਆਪਣੇ ਆਫਿਸ ਬੁਲਾ ਕੇ ਇਹਨਾਂ ਦੇ ਨਾਲ ਮੀਟਿੰਗ ਕੀਤੀ। ਸਾਰੀ ਗੱਲਬਾਤ ਤੋਂ ਬਾਅਦ ਦੋਨੇ ਬੱਚੇ ਭੂਆ ਨੇ ਮਾਂ ਨੂੰ ਸੌਂਪ ਦਿੱਤੇ, ਜਿਸ ਦੀ ਥੋੜੀ ਕਾਗਜ਼ੀ ਕਾਰਵਾਈ ਵੀ ਕੀਤੀ ਗਈ ਹੈ harmeet singh pinka ਜੀ ਦੇ ਵੱਲੋਂ।
ਭੇਜੇ ਜਾ ਰਹੇ। ਇਹਦੇ ਉੱਤੇ ਲਿਖਾ ਪੜ੍ਹੀ ਕਰ ਲਿੱਤੀ ਗਈ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਬੱਚੇ ਭੂਆ ਦੇ ਕੋਲ ਸੀ, ਜਦੋਂ ਮਾਂ ਪਿਤਾ ਦੇ ਜਾਣ ਤੋਂ ਬਾਅਦ ਮਾਂ ਰਾਜਪੁਰਾ ਚਲੀ ਗਈ ਸੀ।
ਹੁਣ ਜਸਪ੍ਰੀਤ ਅਤੇ ਜਸਪ੍ਰੀਤ ਦੇ ਮਾਤਾ ਜੀ ਆਪਣੇ ਚਾਚੇ ਦੇ ਘਰ ਰਹਿ ਰਹੇ ਨੇ। ਜਾਣਕਾਰੀ ਮੁਤਾਬਿਕ ਇੱਕ ਪੜੋਸੀ ਨੇ ਇਹ ਗੱਲ ਵੀ ਕਹੀ ਹੈ, ਜੋ ਕਿ ਕਾਫੀ ਬਜ਼ੁਰਗ ਨੇ, ਉਹਨਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇਹ ਪਰਿਵਾਰ ਸ਼ੁਰੂ ਤੋਂ ਹੀ ਰੈਂਟ ਤੇ ਰਹਿ ਰਿਹਾ, ਮਕਾਨ ਦਾ ਥੋੜਾ ਬਹੁਤ ਐਡਜਸਟਮੈਂਟ ਕਰ ਰਹੇ ਹੈ। ਜਸਪ੍ਰੀਤ ਦੇ ਮਾਤਾ ਪਿਤਾ ਦਾ ਸੁਭਾਅ ਬਹੁਤ ਵਧੀਆ, ਮਿਹਨਤੀ ਨੇ। ਜਿਵੇਂ ਹੀ ਉਹਨਾਂ ਦਾ ਕੋਈ ਮਕਾਨ ਦਾ ਹੋ ਜਾਂਦਾ ਹੈ ਤਾਂ ਦੁਬਾਰਾ ਤੋਂ ਇੱਥੇ ਹੀ ਕੰਮ ਕਰਨਗੇ। ਜਿਵੇਂ Social Media ਤੇ ਦੱਸਿਆ ਜਾ ਰਿਹਾ ਕਿ ਜਸਪ੍ਰੀਤ ਅਤੇ ਜਸਪ੍ਰੀਤ ਦੇ ਮਾਤਾ ਜੀ ਪੰਜਾਬ ਜਾ ਕੇ ਕੰਮ ਕਰਨਗੇ, ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇੱਥੇ ਹੀ ਕੰਮ ਕਰਨਗੇ tilak ਨਗਰ ਦੇ ਵਿੱਚ ਹੀ। ਜਿਵੇਂ ਪਹਿਲਾਂ ਉਹ ਆਪਣਾ ਫਾਸਟ ਫੂਡ ਦਾ ਕੰਮ ਕਰਦੇ ਸੀ, ਉਸੇ ਤਰੀਕੇ ਦੇ ਨਾਲ ਅੱਗੇ ਵੀ ਉਹ ਕੰਮ ਕਰਨਗੇ।
है, दोनों परिवार में समझौता हो गया है।
समझौता हो गया?
हाँ, समझौता हो गया है।
बहुत बहुत बढ़िया बात।
बच्चे जो है उनको mother को सौंपे गए हैं।
दोनों बच्चे ब- माँ को मिल गए हैं?
हाँ जी, दो दोनों बच्चों माँ माँ को मिल गए हैं दोपहर को, और हमने लिखित रूप में करवाया है तो ये mother के पास रहेंगे।
हाँ जी, दोपहर को। हाँ हाँ। अच्छा।
अभी उसका मकान किराए का है, मकान है ही नहीं।
हाँ। अच्छा, मकान नहीं है।
मकान अपना पहले भी नहीं था और अब भी नहीं, वो ननद के घर में ही रहते।
हाँ तो हाँ।
वो अब जो है वो मकान जो है जैसे भी है वो अपने चाचे के घर ले गए।
हाँ।
उसको एक आधे दिन में कोशिश करेंगे भी उनको कोई मकान किराए पे ले दें।
हाँ। हाँ अंकल, ये बताओ, आज जो रेडी जो कार्ट है ये बंद क्यों है? आज वेडनेसडे है।
वो ऐसा वो ऐसा है, ये लड़का बाहर गया हुआ था, कोई मानता मानी थी तो राजस्थान वाली साइड पे गया हुआ था।
हाँ, अच्छा, वो हाँ गया वो। हाँ जी, हाँ जी, हाँ जी।
वो सुबह मॉर्निंग में ही आया है और इस वजह से वो कह रहे जी आज हमने छुट्टी करनी है।
हाँ जी। हम्म।
कल जो है वो हो सकता है कल वो रेहड़ी लगाएंगे अपनी।
कल कल से चालू है? कल थर्सडे तेईस तारीख।
कल से, हाँ कल से।
ਪਰ ਥੋੜਾ ਉਹ ਆਪਣੇ ਘਰੇਲੂ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਹੈ, ਜਿਸ ਕਰਕੇ ਉਹ ਇਹ ਕਾਰਟ ਨਹੀਂ ਲਾ ਰਹੇ। ਇਹ ਕੰਮ ਉਹਨਾਂ ਨੇ ਕਈ ਦਿਨ ਬੰਦ ਕਰ ਰੱਖਿਆ। ਇਸ ਦੇ ਨਾਲ ਹੀ harmeet singh pinka ਹੋਰਾਂ ਨੇ ਜਦੋਂ ਇਸ ਪਰਿਵਾਰ ਨੂੰ ਹੁਣ ਦੁਬਾਰਾ ਬੁਲਾਇਆ ਤਾਂ ਇੱਕ ਵੀਡੀਓ ਵੀ ਸਾਂਝੀ ਕੀਤੀ ਜਸਪ੍ਰੀਤ ਦੇ ਭੂਆ ਜੀ ਅਤੇ ਉਹਨਾਂ ਦੀ ਮਾਤਾ ਜੀ ਦੀ। harmeet singh pinka ਨੇ ਕਾਗਜ਼ੀ ਕਾਰਵਾਈ ਕੀਤੀ ਅਤੇ ਉਸ ਤੋਂ ਬਾਅਦ ਭੂਆ ਦਾ ਬਿਆਨ ਵੀ ਲਿੱਤਾ ਗਿਆ। ਜਦ ਭੂਆ ਨੇ ਦੋਨੋਂ ਬੱਚੇ ਉਹਨਾਂ ਦੀ ਮਾਂ ਨੂੰ ਹੈਂਡਓਵਰ ਕੀਤੇ, ਉਸ ਤੋਂ ਬਾਅਦ ਦੀ ਜਿਹੜੀ ਉਹ ਵੀਡੀਓ ਹੈ ਉਹ ਤੁਸੀਂ ਅੱਗੇ ਦੇਖ ਸਕਦੇ ਹੋ।
ਇਸ ਮੁੱਦੇ ਨੂੰ ਹੁਣ ਬੰਦ ਕਰ ਦਿੱਤਾ ਜਾਏ, ਲੇਕਿਨ ਕਈਆਂ ਦੀ ਰੋਟੀ ਚੱਲਦੀ ਪਈ ਏ, ਇਸ ਕਰਕੇ ਉਹ ਰੋਡ ਉੱਥੇ ਰੇਹੜੀ ਤੇ ਪਹੁੰਚ ਕੇ, ਕਾਰਟ ਤੇ ਪਹੁੰਚ ਕੇ ਕੋਈ ਨਾ ਕੋਈ ਵਿਵਾਦਿਤ ਵੀਡੀਓ ਪਾ ਦਿੰਦੇ ਨੇ। ਦੋ ਦਿਨਾਂ ਦੀ ਮੀਟਿੰਗ ਤੋਂ ਬਾਅਦ ਅੱਜ ਪਰਿਵਾਰ ਨੂੰ ਇਕਜੁੱਟ ਫਿਰ ਬਿਠਾ ਦਿੱਤਾ ਗਿਆ। ਇੱਥੋਂ ਤੱਕ ਕਿ ਜਿਸ ਤਰ੍ਹਾਂ ਕਿ ਸੰਗਤਾਂ ਦੇ ਰੁਝਾਵ ਕਾਫੀ ਆ ਰਹੇ ਸੀ ਕਿ ਬੱਚੇ ਜਿਹੜੇ ਨੇ ਉਹ ਮਾਂ ਦੇ ਕੋਲ ਵੀ ਜਾਣੇ ਚਾਹੀਦੇ ਨੇ। ਸਭ ਤੋਂ ਵੱਡੀ ਗੱਲ ਕਿ ਬੱਚੇ ਐਵੇਂ ਨਹੀਂ ਭੇਜੇ ਜਾ ਰਹੇ, ਇਹਦੇ ਉੱਤੇ ਲਿਖਾ ਪੜ੍ਹੀ ਕਰ ਲਿੱਤੀ ਗਈ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਬੱਚੇ ਭੂਆ ਦੇ ਕੋਲ ਸੀ, ਜਦੋਂ ਮਾਂ ਪਿਤਾ ਦੇ ਜਾਣ ਤੋਂ ਬਾਅਦ ਮਾਂ ਰਾਜਪੁਰਾ ਚਲੀ ਗਈ ਸੀ ਤੇ ਪਿੱਛੋਂ ਸਾਂਭਣ ਵਾਲੀ ਭੂਆ ਹੀ ਸੀ ਜਿਨ੍ਹਾਂ ਨੇ ਦੋਨੋਂ ਬੱਚਿਆਂ ਨੂੰ ਸਾਂਭਿਆ। ਵਾਇਰਲ ਹੋਣ ਤੋਂ ਬਾਅਦ ਕਾਫੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬੱਚੇ ਤੇ ਕਿਰਪਾ ਕੀਤੀ। ਮਾਂ ਨੂੰ ਲਿਆਉਣ ਵਿੱਚ ਯੋਗਦਾਨ ਦਾਸ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਮੇਰਾ ਲਗਾਇਆ। ਮੈਂ ਉਹ ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਤੋਂ ਬਾਅਦ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮੈਟਰ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਇੱਕ ਪਰਿਵਾਰਕ ਮਸਲਾ ਸੀ, ਉਹਨੂੰ ਹੱਲ ਕਰ ਦਿੱਤਾ ਗਿਆ।
ਤੇ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਸਿਮਰਨ ਕੌਰ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਹੈ। ਤੇ ਸਿਮਰਨ ਕੌਰ ਜੀ, ਕੀ ਕਹਿਣਾ ਚਾਹੋਗੇ ਪਬਲਿਕ ਨੂੰ ਇਸ ਬਾਰੇ, ਦੱਸੋ ਤੁਸੀਂ?
ਮੈਂ ਬੱਚੇ ਆਪਣੇ ਨਾਲ ਲੈ ਕੇ ਜਾ ਰਹੀ ਹਾਂ ਔਰ ਦੂਸਰੀ ਗੱਲ ਹੈ, ਮੇਰੀ ਜ਼ਿੰਮੇਵਾਰੀ ਮੇਰੇ ਬੱਚਿਆਂ ਦੀ, ਜਿਵੇਂ ਪਹਿਲਾਂ ਚੱਕੀ ਸੀ ਉਵੇਂ ਚੱਕਾਂਗੀ।
ਤੇ ਦੂਸਰਾ, ਜਿਹੜੀ ਤੁਸੀਂ ਆਪ ਇਹ ਗੱਲ ਕਹੀ ਹੈ ਕਿ ਕਾਰਟ ਦੋਨੋਂ ਬੱਚੇ ਮਿਲ ਕੇ ਚਲਾਣਗੇ, ਉਹਦੇ ਵਿੱਚ ਕੀ ਕਹਿਣਾ ਚਾਹੋਗੇ ਵੀ ਮਿਲ ਕੇ ਚਲਾਣ, ਕੋਈ ਦਿੱਕਤ ਨਹੀਂ ਤੁਹਾਨੂੰ?
ਮਿਲ ਕੇ ਚਲਾਉਣ, ਕੋਈ ਦਿੱਕਤ ਨਹੀਂ।
ਭੈਣ ਜੀ, ਜੋ ਫੈਸਲਾ ਕੀਤਾ ਗਿਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ ਸਤਿ ਸ਼੍ਰੀ ਅਕਾਲ। ਜੋ ਫੈਸਲਾ ਕੀਤਾ ਗਿਆ ਬਹੁਤ ਅੱਛਾ ਕੀਤਾ ਗਿਆ। ਭਾਜੀ ਨੇ ਜੋ ਕੀਤਾ ਬਹੁਤ ਅੱਛਾ ਕੀਤਾ। ਰੱਬ ਇੱਦਾਂ ਦਾ ਭਰਾ ਸਭ ਨੂੰ ਦੇਵੇ। ਕਈ ਭਰਾ ਹੁੰਦੇ ਨੇ ਘਰ ਤੋੜਨ ਵਾਲੇ ਔਰ ਕਈ ਭਰਾ ਮਿਲਦੇ ਸੁੱਖ ਨਾਲ, ਨਸੀਬਾਂ ਨਾਲ ਮਿਲਦੇ ਨੇ ਜੋੜਨ ਵਾਲੇ। ਜੋ ਮੇਰੇ ਭਰਾ ਮੇਰੇ ਗਏ ਸੀਗੇ, ਉਹ ਭਰਾ ਦੇ ਰੂਪ 'ਚ ਮੈਨੂੰ ਇੱਕ ਵੱਡੇ ਭਰਾ ਹੋਰ ਮਿਲ ਗਿਆ। ਬਸ ਬੱਚੇ ਆਪਣੇ ਘਰ ਜਾ ਰਹੇ ਨੇ, ਆਪਣੀ ਮਾਂ ਦੇ ਨਾਲ ਰਹਿ ਰਹੇ ਨੇ, ਖੁਸ਼ ਰਹਿ ਰਹੇ ਨੇ। ਲੇਕਿਨ ਬਸ ਫਿਰ ਵੀ ਇਹ ਕਹਿਣਾ ਚਾਹਾਂਗੀ, ਬੱਚਿਆਂ ਨੂੰ ਅਗਰ ਕੋਈ ਵੀ ਦੁੱਖ ਹੋਇਆ, ਬੱਚੇ ਰੋਂਦੇ ਹੋਏ ਮੇਰੇ ਕੋਲ ਆਏ, ਤੇ ਮੈਂ ਸ਼ਾਇਦ ਉਸ ਤੋਂ ਬਾਅਦ ਮੈਂ ਕੁਝ ਨਹੀਂ ਕਰ ਪਾਵਾਂਗੀ।
ਮੈਂ ਯੂਟਿਊਬਰਾਂ ਨੂੰ ਕਹਾਂਗਾ ਕਿ ਨੈਗੇਟਿਵਿਟੀ ਨਾ ਫੈਲਾਈਏ, ਆਪਸ 'ਚ ਪਿਆਰ ਬਣਾਈਏ। ਸੋ ਸੰਗਤ ਜੀ, ਦਿਓ ਅਸੀਸਾਂ ਇਸ ਪਰਿਵਾਰ ਨੂੰ, ਚੰਗੇ ਕਮੈਂਟ ਕਰਕੇ ਉਸ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ ਕਿ ਇਹ ਪਰਿਵਾਰ ਹੁਣ ਇਕਜੁੱਟ ਹੋਵੇ, ਖਿੰਡਰ ਨਾ ਸਕੇ।
ਜਿਵੇਂ ਕਿ ਤੁਸੀਂ ਨੇ ਵੀਡੀਓ ਦੇਖੀ, ਬੱਚੇ ਮਾਂ ਤੱਕ ਪਹੁੰਚ ਗਏ ਆ, ਮਾਂ ਨੂੰ ਸੌਂਪ ਦਿੱਤੇ ਗਏ ਆ। ਇਹ ਪਰਿਵਾਰ ਦੀ ਦੁਬਾਰਾ ਹੁਣ ਸੁਲ੍ਹਾ ਹੋ ਗਈ ਹੈ, ਸਮਝੌਤਾ ਹੋ ਗਿਆ ਹੈ। ਤਰ੍ਹਾਂ ਤਰ੍ਹਾਂ ਦੀਆਂ ਵੀਡੀਓ Social Media ਤੇ ਵਾਇਰਲ ਹੋ ਰਹੀਆਂ। ਤਾਂ ਜਿਵੇਂ harmeet singh pinka ਹੋਰਾਂ ਨੇ ਵੀ ਇਸ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਕਿਹਾ ਕਿ ਇਸ ਮੈਟਰ ਨੂੰ ਹੁਣ ਖਤਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਦਾ ਅੱਗੇ ਫਿਊਚਰ ਹੈ। ਦਿਨ ਬ ਦਿਨ ਦਿਨ ਬ ਦਿਨ ਕੋਈ ਨਾ ਕੋਈ ਗੱਲ ਅੱਗੇ ਸਾਹਮਣੇ ਆਉਂਦੀ ਰਹਿੰਦੀ ਹੈ। ਕਦੇ ਕੋਈ ਭੂਆ ਵੀਡੀਓ Social Media ਤੇ ਸਾਂਝੀ ਕਰ ਦੂਗੀ ਤੇ ਕਦੇ ਭਰਜਾਈ। ਇਸ ਤਰ੍ਹਾਂ ਤਾਂ ਇਹ ਮਾਮਲਾ ਸੁਲਝਣਾ ਨਹੀਂ, ਇਸ ਨੂੰ ਇੱਥੇ ਹੀ ਬੰਦ ਕਰ ਦੇਣਾ ਚਾਹੀਦਾ। ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਨੈਗੇਟਿਵਿਟੀ ਫੈਲਾ ਰਹੇ ਨੇ ਉਹਨਾਂ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਤੇ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਬਾਕੀ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ।